ਜੀ ਪਿੰਡ ਸਾਦੀਪੁਰ ਮੋਮੀਆਂ ਇੱਕ ਬਾਬਾ ਮੁਕਤਮ ਮੋਹਨ ਦਾਸ ਦੀ ਯਾਦ ਵਿੱਚ ਇੱਕ ਵਿਸ਼ਾਲ ਕੈਂਪ ਲਗਾਇਆ ਆਈ, ਜਿਸ ਦੇ ਵਿੱਚ ਐਨ ਆਈ ਏ ਭਰਾਵਾਂ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਨਾਲ ਮਿਲ ਕੇ ਉਸ ਵਿੱਚ ਪਿੰਡ ਦੇ ਸਹਿਯੋਗ ਨਾਲ ਉਸ ਦੇ ਵਿੱਚ ਪੰਜਾਹ ਆਦਮੀਆਂ ਨੂੰ ਤਾਂ ਲੈਂਜ ਪਏ ਜਾਣਗੇ। ਤਕਰੀਬਨ ਸਾਢੇ ਤਿੰਨ ਸੌ ਬੰਦਿਆਂ ਦੀ ਅੱਖਾਂ ਚੈੱਕਅਪ ਕੀਤੀ ਗਈ ਹੈ ਅਤੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ, ਚਾਹ ਪਾਣੀ ਦਾ ਬਾਹਰ ਆਏ ਸੱਜਣਾਂ ਨੂੰ ਹਰੇਕ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਊਗਾ ਅਤੇ ਜਿੰਨਾ ਵੀ ਸੱਜਣਾਂ ਨੂੰ ਅੱਖ ਲੈਂਜ ਵਗੈਰਾ ਹੋਰ ਪੈਣਗੇ, ਉਹਨਾਂ ਨੂੰ ਦਲੀਆ, ਦੁੱਧ, ਹਰੇਕ ਪ੍ਰਕਾਰ ਦਾ ਸਮਾਨ ਦਿੱਤਾ ਜਾਊਗਾ। ਉਹਨਾਂ ਨੂੰ ਲੈ ਕੇ ਵੀ ਜਾਵਾਂਗੇ, ਲਿਆਵਾਂਗੇ ਵੀ, ਛੱਡ ਕੇ ਜਾਣਗੇ। ਵਿਸ਼ਾਲ ਕੈਂਪ ਐਨ I R ਭਰਾਵਾਂ ਅਤੇ ਡਾਕਟਰ ਹਿਮਾਂਗ ਅਗਰਵਾਲ ਦੀ ਸਹਿਯੋਗ ਨਾਲ ਹੈਗਾ।
ਹਾਂਜੀ, ਇੱਧਰ ਦੇਖੋ ਜੀ। ਠੀਕ ਹੈ।
ਡਾਕਟਰ ਸੰਦੀਪ ਕੁਮਾਰ।
ਡਾਕਟਰ ਸੰਦੀਪ ਕੁਮਾਰ ਜੀ।
ਉਹ ਨੂੰ ਕਰਨਾ।
ਸੰਦੀਪ ਕੁਮਾਰ ਨੂੰ ਵੱਡਾ ਨਹੀਂ ਦੇਣਾ ਕੋਈ।
ਇੱਧਰ ਦੇਖੀਏ ਸਾਹਮਣੇ।
ਦਿਆਂਗੇ ਵੱਡਾ।
ਸਾਹਮਣੇ ਜੀ ਇੱਧਰ।
ਆਪਣੇ ਨਾਲ ਪਿੰਡ ਦੇ ਨਾ ਆਗੂ ਸਾਹਿਬਾਨ ਜੁੜੇ ਹੋਏ ਨੇ, ਜਿਨ੍ਹਾਂ ਨੇ ਜਿਨ੍ਹਾਂ ਦੀ ਰੋ- ਮ- ਮਨਜ਼ੂਰੀ ਨਾਲ ਇਹ ਕੈਂਪ ਲਗਾਇਆ ਗਿਆ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਡਾਕਟਰ ਸੰਦੀਪ ਕੁਮਾਰ। ਤੇ ਇਹ ਜਿਹੜਾ ਕੈਂਪ ਹੈ ਜੀ, ਇਹ ਧੰਨ ਧੰਨ ਬਾਬਾ ਮੋਹਨ ਦਾਸ ਦੀ ਯਾਦ ਨੂੰ ਸਮਰਪਿਤ ਹੈ। ਪਹਿਲਾ ਕੈਂਪ ਲਗਾਇਆ ਗਿਆ, ਛੋਟਾ ਜਿਹਾ ਉਪਰਾਲਾ ਕੀਤਾ ਗਿਆ ਜੀ ਸਾਡੇ ਵੱਲੋਂ ਇਹ। ਤੇ ਇਸ ਕੈਂਪ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਬੜੀ ਸੰਖਿਆ ਦੇ ਵਿੱਚ ਮਰੀਜ਼ ਸਾਹਿਬਾਨ ਆਏ, ਜਿਨ੍ਹਾਂ ਦਾ ਬਹੁਤ ਵਧੀਆ ਡਾਕਟਰ ਸਾਹਿਬ ਨੇ ਬੜੇ ਸੁਚੱਜੇ ਢੰਗ ਨਾਲ ਚੈੱਕਅਪ ਕੀਤਾ ਜੀ। ਬਹੁਤ ਹੀ ਸੋਹਣੇ ਢੰਗ ਨਾਲ ਇੱਥੇ ਚੈੱਕਅਪ ਹੋਇਆ ਔਰ ਸੌ ਤੋਂ ਪਲੱਸ ਉੱਤੇ ਪੇਸ਼ੈਂਟ ਦੇ ਜੋ ਲੈਂਜ ਪਾਏ ਜਾਣਗੇ ਜੀ, ਉਹਨਾਂ ਦੀ ਡੇਟ ਫਿਕਸ ਕਰ ਦਿੱਤੀ ਗਈ ਹੈ। ਕੱਲ੍ਹ ਦੀ ਡੇਟ ਹੈ ਜੀ, ਕੱਲ੍ਹ ਨੂੰ ਲੈਂਜ ਪਾਏ ਜਾਣਗੇ ਜੀ। ਔਰ ਅਸੀਂ ਧੰਨਵਾਦ ਕਰਦੇ ਹਾਂ ਜੀ ਡਾਕਟਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬੜੇ ਹੀ ਪਿਆਰ ਦੇ ਨਾਲ ਚੈੱਕਅਪ ਕੀਤਾ ਜੀ ਅਤੇ ਸਾਡਾ ਫੁੱਲ ਸਹਿਯੋਗ ਕੀਤਾ ਜੀ, ਅਤੇ ਨਗਰ ਨਿਵਾਸੀ ਦਾ ਵੀ, ਪੂਰੇ ਪਿੰਡ ਦਾ ਵੀ ਸਾਡੇ ਨਾਲ ਬਹੁਤ ਸਹਿਯੋਗ ਰਿਹਾ ਜੀ।
ਠੀਕ ਹੈ ਸਰ। ਹਾਂਜੀ ਅੰਕਲ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਕਾਹਲੋਂ ਜੀ।
ਠੀਕ ਹੈ ਸਰ, ਜੋ ਇੱਥੇ ਪਿੰਡ 'ਚ ਆਪਣੇ ਹੁਣ ਫ੍ਰੀ ਕੈਂਪ ਲਗਾਇਆ ਗਿਆ ਹੈ ਡਾਕਟਰਾਂ ਵੱਲੋਂ, ਤੁਹਾਡੇ ਪੂਰੇ ਮਤਲਬ ਲੋਕਾਂ ਵੱਲੋਂ, ਪਿੰਡ ਵੱਲੋਂ ਵੀ ਲਗਾਇਆ ਗਿਆ ਹੈ ਤੇ
ਹਾਂਜੀ, ਇਹ ਸਾਡੇ ਨਾ ਐਨ ਆਰ I ਦੇ ਤੌਰ ਤੇ ਲਵਾਇਆ ਗਿਆ ਜੀ। ਤੇ ਪਿੰਡ ਦੇ ਜਿਹੜੇ ਨੌਜਵਾਨ ਆ, ਉਹਨਾਂ ਨੇ ਵੀ ਪੂਰਾ ਸਹਿਯੋਗ ਦਿੱਤਾ ਜੀ।
ਠੀਕ ਹੈ।
ਉਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਜਿਹੜਾ ਆ ਸੰਪੰਨ ਹੋਇਆ ਜੀ।
ਠੀਕ ਹੈ।
ਤੇ ਜਿੰਨੇ ਮਰੀਜ਼ ਆਏ ਨੇ, ਮਰੀਜ਼ਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ। ਸਭ ਮਰੀਜ਼ ਖੁਸ਼ ਗਏ ਨੇ ਤੇ ਉਹਨਾਂ ਦੇ ਲੈਂਚ ਪਵਾਏ ਜਾਣੇ ਆ, ਸੌ ਦੇ ਉੱਤੇ ਹੀ ਹੋਣੇ ਆ ਜੀ। ਬਾਕੀ ਦੋ ਢਾਈ ਸੌ ਜਿਹੜਾ ਉਹਨਾਂ ਨੂੰ ਦਾਰੂ ਦੂਰੂ ਦੇ ਜਿਸ ਤਰ੍ਹਾਂ ਵੀ ਅਸੀਂ ਇਹ ਨੂੰ ਪ੍ਰੋਬਲਮ ਉਹ ਹੱਲ ਕੀਤੀ ਗਈ।
ਠੀਕ ਹੈ।
Thank
ਬਹੁਤ ਵਧੀਆ।
ਉਹਨਾਂ ਨੂੰ ਸਰਪੰਚ ਨੂੰ ਔਰ ਉਹਨਾਂ ਨੂੰ
ਤੁਸੀਂ ਦੇ ਦਿਓ।
ਕੋਈ ਗੱਲ ਨਹੀਂ।
ਦੇ ਦਿਓ ਇੱਕ।
ਕੀ ਨਾਮ ਹੈ ਵੀਰ ਜੀ ਆਪਣਾ?
ਮੈਂ ਚਰਨ ਸਿੰਘ ਜੀ।
ਠੀਕ ਹੈ ਸਰ, ਤੇ ਫ੍ਰੀ ਕੈਂਪ ਲਗਾਇਆ ਗਿਆ ਅੱਖਾਂ ਦਾ ਮੋਮੀਆਂ ਪਿੰਡ 'ਚ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ ਹਾਂਜੀ ਮੈਮ ਜੀ, ਆਪਣੇ ਸਾਡੇ ਪਿੰਡ ਢਾਈ ਸੌ ਤੋਂ ਪਲੱਸ ਮਰੀਜ਼ ਅੱਜ ਦੇਖੇ ਗਏ ਨੇ ਤੇ ਤਕਰੀਬਨ ਅੱਸੀ ਤੋਂ ਉੱਪਰ ਆਪਰੇਸ਼ਨ ਹੋਣੇ ਆ ਜੀ।
ਠੀਕ ਹੈ।
ਸੰਡੇ ਦਾ ਟਾਈਮ ਹੈ ਜੀ ਤੇ ਕੁਝ ਲੈਂਸ ਪਾਏ ਜਾਣੇ ਆ। ਡਾਕਟਰ ਸਾਹਿਬਾਨ ਨੇ ਬਹੁਤ ਪਿਆਰ ਨਾਲ ਦੇਖਿਆ, ਸਾਰੀ ਜਨਤਾ ਬਹੁਤ ਖੁਸ਼ ਹੈ। ਦਵਾਈਆਂ ਫ੍ਰੀ ਤੇ ਪਿੰਡ 'ਚ ਲੰਗਰ ਵੀ ਚਲਾਇਆ ਗਿਆ ਬਾਹਰੋਂ ਆਏ ਲੋਕਾਂ ਵਾਸਤੇ। ਅਸੀਂ ਧੰਨਵਾਦ ਕਰਦੇ ਹਾਂ ਪੱਤਰਕਾਰਾਂ ਦਾ ਵੀ, ਜਿਹੜੇ ਸਵੇਰ ਤੋਂ ਸਾਡੇ ਸੇਵਾ ਨਿਭਾ ਰਹੇ ਨੇ, ਤੇ ਸਮੂਹ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਧੰਨਵਾਦ। ਐਨ ਆਰ ਆਈ ਭਰਾਵਾਂ ਦਾ ਬਹੁਤ ਧੰਨਵਾਦ।
ਠੀਕ ਹੈ ਵੀਰ ਜੀ।